15-16 ਸਾਲ ਦੀ ਲੱਗਦੀ ਆ, ਵੀ ਜ਼ਿਆਦਾ ਉਮਰ ਨਹੀਂ ਲੱਗਦੀ, ਮੈਂਟਲੀ ਠੀਕ ਨਹੀਂ ਲੱਗਦਾ ਤੇ ਆਪਣੇ ਆਪ ਨੂੰ ਕਹਿੰਦਾ ਮੈਂ ਖਤਮ ਕਰਨਾ ਵਾ, ਵੀ ਬਸ ਮੇਰਾ ਮਰਨ ਨੂੰ ਜੀ ਕਰੀ ਜਾਂਦਾ। ਆਪਣੇ ਮਦਰ ਦੀ ਡੈਥ ਤੋਂ ਬਾਅਦ ਜ਼ਿਆਦਾ ਡਿਪਰੈਸ ਹੋ ਗਿਆ। ਰੂਮ ਦੇ ਵਿੱਚ ਜਿੰਦੇ ਭੰਨ ਕੇ ਭੱਜ ਜਾਂਦਾ। ਅੱਜ ਤੋਂ 20 ਕੁ ਦਿਨ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਦੋਂ ਵੀ ਇਹ ਗੱਡੀ ਦੇ ਥੱਲੇ ਆ ਗਿਆ। ਘਰ ਦੇ ਵਿੱਚ ਕੋਈ ਨਹੀਂ ਹੁੰਦਾ, ਮਾਂ ਦੀ ਮੌਤ ਹੋ ਚੁੱਕੀ ਹੈ, ਤਾਂ ਫਿਰ ਹਾਲਾਤ ਹੋਰ ਬਦ ਤੋਂ ਬਦਤਰ ਹੁੰਦੇ ਜਾ ਰਹੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਅਰਮਾਨ ਜੀ ਬੱਚੇ ਦਾ ਨਾਂ, ਜਿਵੇਂ ਤੁਸੀਂ ਦੇਖਿਆ ਸੀਗਾ ਲੁਧਿਆਣੇ ਤੋਂ ਨਹਿਰ ਦੇ ਪੁਲ ਤੋਂ ਲੈ ਕੇ ਆਏ ਸੀ ਅਸੀਂ ਇਹਨੂੰ ਬੱਚੇ ਨੂੰ, ਟਿੱਬੇ ਵਾਲੇ ਪੁਲ ਤੋਂ। ਟਿੱਬੇ ਵਾਲੇ ਪੁਲ ਤੇ ਨਹਿਰ ਤੋਂ ਜਦੋਂ ਸਾਹਨੇਵਾਲ ਨੂੰ ਮੁੜਦੇ ਆ, ਉੱਥੇ ਇਹ ਜਿਹੜੀ ਰੇਲਿੰਗ ਲੱਗੀ ਆ ਆਪਣੇ ਨਹਿਰ ਦੇ ਸਾਈਡਾਂ ਤੇ, ਪੁਲ ਦੇ ਸਾਈਡਾਂ ਤੇ, ਉਹਦੇ ਉੱਪਰ ਬੈਠਾ ਹੋਇਆ ਸੀ ਤੇ ਇਦਾਂ ਪਿੱਛੇ ਨੂੰ ਲਟਕ ਰਿਹਾ ਸੀ ਇਦਾਂ। ਤੇ ਉੱਥੇ ਢਾਬੇ ਵਾਲਾ ਸਾਡਾ ਵੀਰ, ਪਹਿਲਾਂ ਤਾਂ ਉਹਦਾ ਬਾਈ ਦਾ ਬਹੁਤ ਬਹੁਤ ਧੰਨਵਾਦ ਆ, ਜਿਹਨੇ ਆਪਣੀ ਜ਼ਿੰਮੇਵਾਰੀ ਸਮਝਦੇ ਆ ਸਾਨੂੰ ਫੋਨ ਕੀਤਾ ਹਨਾ। ਤੇ ਉਹ ਵੀਰ ਨੇ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਦੱਸਿਆ ਵੀ ਸਾਡੇ ਢਾਬੇ ਤੇ ਇੱਕ ਮੁੰਡਾ ਵਾ ਜਿਹਦੀ ਉਮਰ ਹਜੇ 13-14 ਸਾਲ ਹੀ ਆ, ਸੌਰੀ 15-16 ਸਾਲ ਦੀ ਲੱਗਦੀ ਆ, ਵੀ ਜ਼ਿਆਦਾ ਉਮਰ ਨਹੀਂ ਲੱਗਦੀ, ਵੀ ਇਹ ਮੈਂਟਲੀ ਠੀਕ ਨਹੀਂ ਲੱਗਦਾ ਤੇ ਆਪਣੇ ਆਪ ਨੂੰ ਕਹਿੰਦਾ ਮੈਂ ਖਤਮ ਕਰਨਾ ਵਾ, ਵੀ ਬਸ ਮੇਰਾ ਮਰਨ ਨੂੰ ਜੀ ਕਰੀ ਜਾਂਦਾ, ਵੀ ਇਹੀ ਬਾਰ-ਬਾਰ ਕਹੀ ਜਾਂਦਾ ਵੀਰ। ਤਾਂ ਫਿਰ ਅਸੀਂ ਵੀਰ ਨੂੰ ਬੇਨਤੀ ਕੀਤੀ ਵੀ ਤੂੰ ਇਹਨੂੰ ਆਪਣੇ ਕੋਲੇ ਬਿਠਾ ਲਾ, ਵੀ ਅਸੀਂ ਆਉਂਦੇ ਹਾਂ ਤੁਹਾਡੇ ਕੋਲੇ ਘੰਟੇ ਦੋ ਘੰਟੇ ਤੋਂ। ਜਦੋਂ ਅਸੀਂ ਉੱਥੇ ਪਹੁੰਚੇ, ਅਰਮਾਨ ਇਕੱਲਾ ਹੀ ਬੈਠਾ ਇਦਾਂ ਇਦਾਂ ਫੋਨ ਤੇ ਗੱਲਾਂ ਕਰੀ ਜਾਂਦਾ, ਇਦਾਂ ਇਕੱਲਾ ਹੀ ਬੋਲੀ ਜਾਂਦਾ। ਤੇ ਮੈਂ ਵੀ ਜਾ ਕੇ ਇਹਨੂੰ ਪੁੱਛਿਆ ਵੀ ਕੀ ਗੱਲ ਹੋ ਗਈ ਅਰਮਾਨ? ਕਹਿੰਦਾ ਮੈਂ ਮਰਨਾ ਭਾਜੀ, ਮੇਰਾ ਮਰਨ ਨੂੰ ਜੀ ਕਰਦਾ, ਮੇਰਾ ਜਿਉਣ ਨੂੰ ਮਨ ਨਹੀਂ ਕਰਦਾ। ਤਾਂ ਫਿਰ ਇਹ ਤੋਂ ਐਡਰੈਸ ਪੁੱਛਿਆ ਤਾਂ ਇਹ ਘਰ ਦਾ ਐਡਰੈਸ ਪ੍ਰੋਪਰ ਦੱਸ ਨਹੀਂ ਪਾਇਆ। ਇਹਨੇ ਦੱਸਿਆ ਵੀ ਮੇਰੇ ਪਾਪਾ ਫਲੈਕਸ ਦਾ ਕੰਮ ਕਰਦੇ ਆ, ਮੇਰੇ ਬ੍ਰਦਰ ਵੀ ਫਲੈਕਸ ਦਾ ਕੰਮ ਕਰਦੇ ਆ, ਪਰ ਐਡਰੈਸ ਨਹੀਂ ਸੀ ਦੱਸਿਆ। ਤੇ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਤੇ waheguru ਦੀ ਕਿਰਪਾ ਦੇ ਨਾਲ ਵੀਰ ਜੀ ਹੁਣੀ ਨੇ, ਵੀਰ ਜੀ ਤੁਹਾਡਾ ਕੀ ਨਾਂ? ਗਗਨ ਅਰੋੜਾ ਜੀ। ਇਹ ਵੀ ਵੀਰੇ ਹੁਣੀ ਭੱਟੀਆਂ ਉਹ ਰੋਡ ਤੇ ਮੋਬਾਈਲਾਂ ਦੀ ਸ਼ਾਪ ਆ, ਤੇ ਉਧਰ ਰਾਹੋਂ ਰੋਡ ਵਾਲੀ ਸਾਈਡ ਹੈ ਨਾ,
ਨਹੀਂ, ਬਹਾਦਰ
ਕੇ ਰੋਡ ਤੇ ਲੁਧਿਆਣੇ ਸ਼ਹਿਰ 'ਚ। ਇਹ ਵੀਰੇ ਨੇ ਵੀਡੀਓ ਦੇਖੀ ਤਾਂ ਇਹਨਾਂ ਨੇ ਪਛਾਣ ਲਿਆ ਵੀ ਇਹ ਸਾਡਾ ਮੰਨ ਲਓ ਕਹਿ ਦਈਏ ਇੱਕ ਗਾਹਕ ਆ, ਇਹਨਾਂ ਕੋਲੋਂ ਫੋਨ ਵਗੈਰਾ ਠੀਕ ਕਰਾਉਂਦਾ ਸੀ ਅਰਮਾਨ। ਤਾਂ ਫਿਰ ਇਹਨਾਂ ਨੇ, ਵੀਰ ਨੇ ਇਹਨਾਂ ਦਾ ਐਡਰੈਸ ਲੱਭਿਆ, ਘਰੇ ਜਾ ਕੇ ਪਤਾ ਕੀਤਾ ਤਾਂ ਘਰ ਇਹ ਉਹ ਛੱਡ ਕੇ ਕਿਤੇ ਹੋਰ ਕਿਰਾਏ ਤੇ ਲੈ ਲਏ, ਕਿ ਉਹ ਰੈਂਟ ਤੇ ਰਹਿੰਦੇ ਆ। ਫਿਰ ਉੱਥੇ ਜਾ ਕੇ ਇਹਨਾਂ ਨਾਲ ਸੰਪਰਕ ਕੀਤਾ ਤਾਂ ਪਤਾ ਹੋਣ ਤੇ ਵੀਰ ਉਹਨਾਂ ਨੇ ਜਦੋਂ ਦੱਸਿਆ ਜਾ ਕੇ ਵੀ ਤੁਹਾਡਾ ਬੇਟਾ ਮਨੁੱਖਤਾ ਦੀ ਸੇਵਾ ਤੇ ਆ, ਤੇ ਹੁਣ ਇਹ ਪੂਰਾ ਪਰਿਵਾਰ ਇੱਥੇ ਸੁਪਨਿਆਂ ਦੇ ਘਰ ਪਹੁੰਚਿਆ।
ਇਹ ਅਰਮਾਨ ਦਾ ਵੱਡਾ ਭਰਾ ਵਾ। ਵੀਰੇ, ਤੇਰਾ ਕੀ ਨਾਂ?
ਸਮੀਰ।
ਸਮੀਰ। ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਤਕਾਮੁদ্দিਨ ਸਦੀਕੀ।
ਤਾਂ ਸਦੀਕੀ ਸਾਹਿਬ, ਸਦੀਕੀ ਸਾਹਿਬ ਤੇ ਸਮੀਰ ਇਹਦੇ ਅੱਬਾ ਵਾ ਤੇ ਇਹਦੇ ਭਰਾ ਵਾ ਵੱਡਾ। ਤੇ ਇਹ ਵੀਰ ਸਾਡਾ ਅਰਮਾਨ ਆਪਣੇ ਮਦਰ ਦੀ ਡੈਥ ਤੋਂ ਬਾਅਦ ਜ਼ਿਆਦਾ ਡਿਪਰੈਸ ਹੋ ਗਿਆ। ਡਿਪਰੈਸ ਤਾਂ ਪਹਿਲਾਂ ਹੀ ਸੀਗਾ। ਇਹ ਅੱਜ ਕੱਲ ਜਿਹੜਾ ਰੁਝਾਨ ਸਾਡੇ ਨੌਜਵਾਨਾਂ 'ਚ ਬਹੁਤ ਵਧਿਆ ਹੋਇਆ ਵਾ, ਪੇਪਰ ਪੀਣਾ। ਇਹ ਵੀ ਕਹਿੰਦਾ ਮੈਂ ਪੇਪਰ ਪੀਂਦਾ ਸੀ। ਪੇਪਰ ਪੀਣਾ ਕਹਿੰਦੇ ਆ ਉਹਨੂੰ ਜਿਹਦੇ ਵਿੱਚ ਭੰਗ ਪਾ ਕੇ ਸਿਗਰਟਾਂ ਦੇ ਵਿੱਚ ਉਹਨੂੰ ਭਰ ਕੇ ਪੀਤਾ ਜਾਂਦਾ, ਤੇ ਜਿਹੜਾ ਦਿਮਾਗ ਨੂੰ ਸਾਡੇ ਨੂੰ ਖੁਸ਼ਕ ਕਰ ਦਿੰਦਾ, ਦਿਮਾਗ ਦੀ ਸਾਡੇ ਦੀ ਜਿਹੜੀ ਸ਼ਮਤਾ ਉਹਨੂੰ ਖਤਮ ਕਰ ਦਿੰਦਾ। ਤਾਂ ਫਿਰ ਥੋੜੇ ਟਾਈਮ ਬਾਅਦ ਹੌਲੀ ਹੌਲੀ ਨੌਜਵਾਨ ਇਦਾਂ ਅਪਸੈਟ ਹੋ ਜਾਂਦੇ ਆ, ਉਹਨਾਂ ਨੂੰ ਆਪਣਿਆਂ ਦਾ ਵੀ ਨਹੀਂ ਪਤਾ ਲੱਗਦਾ, ਆਪਣੇ ਚੰਗੇ ਮਾੜੇ ਦਾ ਵੀ ਨਹੀਂ ਪਤਾ ਲੱਗਦਾ। ਤਾਂ ਫਿਰ ਉਧਰੋਂ ਉੱਪਰੋਂ ਘਰ 'ਚ ਇੱਕ ਹਾਦਸਾ ਹੋ ਗਿਆ, ਮਦਰ ਇਹਦੀ ਦੁੱਖ ਦੇ ਵਿੱਚ ਉਹ ਚਲੇ ਗਈ, ਉਹਨਾਂ ਨੂੰ ਸ਼ੂਗਰ ਹੋਇਆ ਸੀਗਾ ਤੇ ਉਹਦੀ ਟੈਨਸ਼ਨ ਹੋਰ ਜ਼ਿਆਦਾ ਸਟ੍ਰੈਸ ਵੱਧ ਗਈ। ਤੇ ਹੁਣ ਪਰਿਵਾਰ ਨੇ ਆ ਕੇ ਦੱਸਿਆ ਵੀ ਘਰ ਦੇ ਵਿੱਚ ਬਹੁਤ ਔਖਾ, ਜੇ ਅਸੀਂ ਘਰੇ ਬੰਦ ਕਰਕੇ ਵੀ ਜਾਂਦੇ ਆ, ਰੂਮ ਦੇ ਵਿੱਚ ਜਿੰਦੇ ਭੰਨ ਕੇ ਭੱਜ ਜਾਂਦਾ। ਵੀ ਜੇ ਬਾਹਰ ਫਿਰਦਾ ਵਾ ਤਾਂ ਫਿਰ ਸਾਡੇ ਉੱਥੇ ਮਹੱਲੇ ਦੇ ਵਿੱਚ ਚਿੱਟਾ ਹੀ ਚਿੱਟਾ, ਮਹੱਲੇ ਦੇ ਵਿੱਚ ਭੰਗ ਹੀ ਭੰਗ ਆ, ਸਾਰੇ ਸਿਗਰਟਾਂ ਬੀੜੀਆਂ ਪੀਂਦੇ ਆ, ਤੇ ਫਿਰ ਇਹ ਉਹਨਾਂ ਦੇ ਵਿੱਚ ਤੁਰਿਆ ਫਿਰਦਾ। ਹੁਣ ਅੱਜ ਤੋਂ 20 ਕੁ ਦਿਨ ਪਹਿਲਾਂ ਦੀ ਗੱਲ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ, ਪੂਰਾ
ਹਾਂਜੀ, ਮਹੀਨਾ ਕੁ ਪਹਿਲਾਂ।
ਅੱਜ ਤੋਂ 20 ਕੁ ਦਿਨ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਦੋਂ ਵੀ ਇਹ ਗੱਡੀ ਦੇ ਥੱਲੇ ਆ ਗਿਆ।
ਪੂਰਾ ਰਗੜਤਾ, ਹੱਡੀ ਵੀ ਟੁੱਟ ਗਈ ਸੀਗੀ, ਸਾਰਾ ਕੁਝ ਹੋ ਗਿਆ।
ਯਾਨੀ ਕਿ ਕਾਹਦੇ ਥੱਲੇ ਆਇਆ ਸੀ ਜੀ ਇਹ?
ਕੋਈ ਟੈਂਪੂ ਦੇ ਥੱਲੇ ਆਇਆ ਸੀ।
ਤੁਹਾਡੇ ਕੋਲੇ ਕੌਣ ਛੱਡ ਕੇ ਗਿਆ ਸੀ ਫਿਰ?
ਨਹੀਂ, ਉੱਦਾਂ ਹੀ ਤੁਰਿਆ ਫਿਰਦਾ ਸੀਗਾ ਆਪੇ ਹੀ।
ਸਾਡੇ ਕੋਲ ਬੋਲਿਆ ਸੀ, ਆਪਣੇ ਆਪ ਆਇਆ ਸੀਗਾ ਜੀ। ਮਤਲਬ ਪੂਰਾ ਜ਼ਖਮੀ ਸੀਗਾ, ਪੂਰਾ ਪੈਰ ਤੋਂ ਲੈ ਕੇ ਪਿੱਛੇ ਪੂਰਾ ਤੁਰਿਆ ਗਿਆ, ਇਹਨੂੰ ਪਤਾ ਨਹੀਂ ਸੀ।
ਜ਼ਖਮੀ ਹੋਣ ਦੇ ਬਾਵਜੂਦ ਵੀ ਆਪਣੇ ਆਪ ਤੁਰਿਆ ਫਿਰਦਾ ਰਿਹਾ, ਕੋਈ ਇਲਾਜ ਨਹੀਂ ਕਰਾਇਆ, ਉੱਦਾਂ ਹੀ ਤੁਰਦਾ ਰਿਹਾ।
ਸਾਨੂੰ ਦੱਸਦੇ ਨਹੀਂ ਸੀ ਮੇਰੇ ਸੱਟ ਲੱਗੀ ਹੈ, ਕੀ ਲੱਗੀ, ਦੱਸਦਾ ਨਹੀਂ ਸੀਗਾ ਜੀ।
ਤੇ ਇਸ ਕੰਡੀਸ਼ਨ 'ਚ ਅਰਮਾਨ ਨਿਕਲ ਕੇ ਆਇਆ ਪਿੱਛੋਂ। ਤੇ ਹੁਣ ਇਹ ਵੀਰ ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਦੀ ਮਿਹਰ ਨਾਲ ਸੁਪਨਿਆਂ ਦੇ ਘਰ ਪਹੁੰਚਿਆ। ਤੇ ਸੁਪਨਿਆਂ ਦੇ ਘਰੇ ਅਰਮਾਨ ਦਾ ਆਉਣ ਵਾਲਾ ਜੀਵਨ ਹੈ ਜਿਹੜਾ ਖੁਸ਼ੀਆਂ ਭਰਿਆ ਹੋਵੇ। waheguru ਮਿਹਰ ਕਰਨ, ਅੱਲਾਹ ਤਾਲਾ ਮਿਹਰ ਕਰਨ। ਮੁਸਲਿਮ ਪਰਿਵਾਰ ਆ, ਸਦੀਕੀ ਸਾਹਿਬ, ਸਮੀਰ ਵੀਰ, ਇਹ ਚਾਹੁੰਦੇ ਨੇ ਆਪਣੇ ਪਰਿਵਾਰਕ ਮੈਂਬਰ ਨੂੰ, ਆਪਣੇ ਬੇਟੇ ਨੂੰ, ਆਪਣੇ ਭਰਾ ਨੂੰ ਠੀਕ ਕਰਨਾ, ਪਰ ਉਹ ਵੀ ਦੋਨੇ ਜੌਬ ਕਰਦੇ ਨੇ ਤੇ ਦਿਨੇ ਘਰ ਦੇ ਵਿੱਚ ਕੋਈ ਨਹੀਂ ਹੁੰਦਾ, ਮਾਂ ਦੀ ਮੌਤ ਹੋ ਚੁੱਕੀ ਹੈ। ਤਾਂ ਫਿਰ ਹਾਲਾਤ ਹੋਰ ਬਦ ਤੋਂ ਬਦਤਰ ਹੁੰਦੇ ਜਾ ਰਹੇ। ਤੇ ਇਸ ਤਰ੍ਹਾਂ ਜੇ ਤੁਹਾਡੇ ਆਂਢ ਗੁਆਂਢ ਵੀ ਕੋਈ ਇਸ ਤਰ੍ਹਾਂ ਦਾ ਪਰਿਵਾਰ ਜਾਂ ਇਸ ਤਰ੍ਹਾਂ ਦਾ ਮੈਂਬਰ ਹੈ ਤਾਂ ਸਾਡੀ ਬੇਨਤੀ ਹੈ ਭਰਾਵੋ, ਉਹਨਾਂ ਦਾ ਸਾਥ ਦਿਆ ਕਰੋ, ਉਹਨਾਂ ਦੀ ਬਾਂਹ ਫੜੋ। ਇੱਕ ਦੂਜੇ ਦੇ ਨਾਲ ਹੀ ਅਸੀਂ ਜੁੜ ਕੇ, ਇੱਕ ਦੂਸਰੇ ਦੇ ਭਰਾ ਬਣ ਕੇ, ਇੱਕ ਦੂਸਰੇ ਦੇ ਪਰਿਵਾਰਕ ਮੈਂਬਰ ਬਣ ਕੇ ਇੱਕ ਦੂਜੇ ਦਾ ਸਾਥ ਦੇਈਏ, ਤਾਂ ਜੋ ਇਦਾਂ ਦੇ ਹਾਲਾਤ ਨਾ ਬਣਨ, ਇਦਾਂ ਦੇ ਸ਼ੈਲਟਰ ਨਾ ਬਣਨ ਜਿੱਦਾਂ ਦਾ ਸਾਡੇ supneya da ghar ਬਣਿਆ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੱਥੇ ਆਏ। Thank you ਭੈਣੇ ਤੁਹਾਡਾ ਵੀ ਸ਼ੁਕਰੀਆ।
ਸਭ ਤੋਂ ਵੱਡਾ ਧੰਨਵਾਦ ਜੀ ਉਹਨਾਂ ਦਾ ਜਿਹੜਾ ਇਹਨਾਂ ਨੂੰ ਉੱਥੇ ਮਿਲੇ ਪਹੁੰਚਾ।
ਹਾਂ, ਉਹ ਢਾਬੇ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਆ ਬਾਈ।
ਸਭ ਤੋਂ ਵੱਡਾ ਧੰਨਵਾਦ ਉਹਨਾਂ
ਬਹੁਤ ਸ਼ੁਕਰੀਆ ਉਹਨਾਂ ਦਾ। ਠੀਕ ਹੈ।
ਜੇ ਉਹ ਨਾ ਹੁੰਦੇ ਤਾਂ ਫਿਰ ਬਚਣਾ ਵੀ ਨਹੀਂ ਸੀ ਇਹਨੇ, ਪਤਾ ਨਹੀਂ ਗੱਡੀ ਗੁੱਡੀ ਵਾਲਾ ਕੋਈ ਗੱਡੀ ਮਾਰ ਦਿੰਦਾ ਕੁਛ, ਪਤਾ ਹੀ ਨਹੀਂ ਇਹ ਕਿੱਧਰ ਨੂੰ ਨਿਕਲ ਗਿਆ ਜੀ।
ਹਾਂ, ਪਤਾ ਨਹੀਂ ਲੱਗਣਾ ਸੀ ਜੀ ਗਾਂ ਕਿੱਧਰ ਨੂੰ ਨਿਕਲ ਜਾਣਾ ਦਿੱਲੀ ਰੋਡ ਤੇ ਨੂੰ ਇਹ।
ਅੱਗੇ 15-15 ਦਿਨ ਮੁੜਦਾ ਨਹੀਂ ਉਹਨੇ, ਪਤਾ ਹੀ ਕੋਈ ਨਹੀਂ ਕਿੱਧਰ ਨੂੰ ਚਲਿਆ।
ਚਲੋ ਹੁਣ ਨਹੀਂ ਜਾਂਦਾ ਕਿਤੇ, ਹਨਾ ਅਰਮਾਨ? ਹੁਣ ਇੱਥੇ ਰਹੇਂਗਾ ਸਾਡੇ ਕੋਲੇ?
ਹਾਂਜੀ ਹਾਂਜੀ।
ਦੇਖ ਲਾ, ਇਹਨਾਂ ਦੇ ਫਾਦਰ ਸਾਹਿਬ ਨੇ ਵੀ ਇਹੀ ਕਿਹਾ ਵਾ ਵੀ ਇੱਥੇ ਰਹਿ ਪਵੇ, ਵੀ ਸਾਤੋਂ ਕੇਅਰ ਨਹੀਂ ਹੋਣੀ ਇਹਦੀ, ਉੱਥੇ ਘਰੇ ਫਿਰ ਉਹੀ ਹਾਲਾਤ ਬਣ ਜਾਂਦੇ ਆ।
ਇੱਥੇ ਹੀ ਸੇਵਾ ਕਰ ਤੂੰ, ਇੱਥੇ ਹੀ ਰਹਿ,
ਤੇ ਇੱਥੇ ਰਹਿ ਕੇ ਅਰਮਾਨ ਆਪਣਾ ਜੀਵਨ ਠੀਕ ਕਰ ਲਵੇ, ਇਸ ਤੋਂ ਵਧੀਆ ਕੀ ਹੈ? ਕਿਉਂ ਅਰਮਾਨ? ਨਾਲ ਸਾਡੇ ਸੇਵਾ ਕਰਾਈ ਚੱਲਣੀ, ਠੀਕ ਆ?
ਹਾਂਜੀ ਹਾਂਜੀ।
ਠੀਕ ਆ ਪੁੱਤ, ਕੋਈ ਨਾ।
ਇੱਥੇ ਹੀ ਸੇਵਾ ਕਰ ਤੂੰ, ਜਦ ਤੱਕ ਠੀਕ ਹੈ ਸੇਵਾ ਕਰ, ਠੀਕ ਹੈ। ਮੈਂ ਆ ਜਾਇਆ ਕਰੂੰਗਾ ਮਿਲਣ ਵਾਸਤੇ ਤੈਨੂੰ, ਹੈਂ।
ਬਹੁਤ ਸ਼ੁਕਰੀਆ। Waheguru ji ਕਾ ਖਾਲਸਾ, waheguru.
waheguru ਜੀ।